ਨਾਂ ਹੈਗਾ ਜੈਲਾ ਬੁੜਾ। ਮੇਰੀ ਉਮਰ ਹੈਗੀ ਆ 75 ਸਾਲਾਂ ਦੀ, 75। ਤੇ ਇੱਧਰ ਮੁਖਤਿਆਰ ਕੌਰ ਦਾ ਰੋਲ ਜਿਹੜਾ ਕਰਨਾ ਉਹ ਸਾਡੇ ਜਸਵਿੰਦਰ ਜੀਤੂ ਜੀ। ਹਾਂਜੀ, ਇਹਨਾਂ ਨੇ ਮੁਖਤਿਆਰ ਕੌਰ ਦਾ ਰੋਲ ਕਰਨਾ। ਇਹਨਾਂ ਦੀ ਉਮਰ ਹੈਗੀ ਆ 17 ਦੀ, 75 ਦੀ ਤੇ 17 ਦੀ। ਪੁਰਾਣੇ ਬਜ਼ੁਰਗ ਇੰਨਾ ਕੁ ਫਰਕ ਰੱਖਦੇ ਹੁੰਦੇ ਸੀ। ਅੱਜ ਕੱਲ ਆਪਾਂ ਰੋਜ਼ ਅਖਬਾਰਾਂ 'ਚ ਪੜ੍ਹਦੇ ਆਂ ਕਿ ਵਰ ਨੂੰ ਕੰਨਿਆ ਦੀ ਲੋੜ ਆ, ਕੰਨਿਆ ਨੂੰ ਵਰ ਦੀ ਲੋੜ ਆ, ਪਟਕ ਦੇ ਨਾਲ ਰਿਸ਼ਤਾ ਹੋ ਜਾਂਦਾ। ਉਹਦਾ ਬਾਅਦ 'ਚ 6 ਮਹੀਨਿਆਂ ਬਾਅਦ ਹੀ ਪਤਾ ਲੱਗਦਾ, ਉਹ ਮਹਿੰਦਰ, ਉਹ ਮਹਿੰਦਰਾ ਓਏ, ਉਹ ਜਿਹੜਾ ਤੁਸੀਂ ਅਖਬਾਰ 'ਚ ਪੜ੍ਹ ਕੇ ਰਿਸ਼ਤਾ ਜਿਹਾ ਕਰਿਆ ਸੀ ਕੁੜੀ ਦਾ, ਉਹ ਕੀ ਬਣਿਆ? ਬਣਨਾ ਕੀ ਸੀ ਯਾਰ, ਮੁੰਡਾ ਕਾਰਡ ਕੂਡ ਜੇ ਵੱਧ ਲਾਉਂਦਾ ਸੀ, ਅਸੀਂ ਤਾਂ ਟਰਾਲੀ ਦੇ ਸਮਾਨ ਜਾਂ ਚੱਕ ਲਿਆ, ਸਾਡੀ ਗੱਲ ਜੀ ਨਹੀਂ ਬਣੀ। ਇਸ ਕਰਕੇ ਭਾਈ ਰਿਸ਼ਤੇਦਾਰੀਆਂ 'ਚੋਂ ਰਿਸ਼ਤੇਦਾਰੀਆਂ ਬਣਾਇਆ ਕਰੋ। ਆਜੋ ਜਲੇਬੀ ਭਾਜੀ, ਬਹੁਤ ਸਾਰਾ ਮਾਣ। ਅੰਗਰੇਜ਼ ਸਿੰਘ ਜੀ, ਹਾਂਜੀ ਹਾਂਜੀ ਹਾਂਜੀ, ਖਜ਼ਾਨਚੀ ਸਾਹਿਬ, ਫੋਕਾ ਪਾਣੀ, ਠੀਕ, ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ। ਇਹ ਪਤੰਦਰ ਫੇਰ ਬੰਝ ਲਾਊਗਾ ਹੁਣ। ਤੂੰ ਐਂ ਕਰ, ਤੈਨੂੰ ਮੈਂ, ਤੂੰ ਰੁਕ ਜਾ, 2 ਕਿਤੇ ਬਾਅਦ ਤੈਨੂੰ ਮੈਂ ਕਰਵਾ ਦੂੰ ਵਧੀਆ ਤਰੀਕੇ ਨਾਲ। ਹਾਂ, ਇੱਥੇ ਇੱਥੇ ਕੁਰਸੀ ਦੇ ਸਾਹਮਣੇ ਬਹਿ ਜਾ ਮੇਰੇ ਨਾਲੇ, ਮੈਨੂੰ ਇਸ਼ਾਰਾ ਜਿਹਾ ਕਰੀਏ, ਫਿਰ ਮੈਂ ਸਮਝ ਹੀ ਜਾਊਂਗਾ। ਮੈਂ ਠੋਲਾ ਜਿਹਾ ਲਾਈ ਜਾਂਦਾ, ਮੈਂ ਮੇਰਾ ਵੀ ਪਰਫਾਰਮ। ਉੱਥੇ ਬਹਿ ਜਾਓ। ਨਹੀਂ ਨਹੀਂ, ਉੱਥੇ ਉੱਥੇ ਬਹਿ ਜਾਓ, ਉੱਥੇ ਉੱਥੇ ਸਾਈਡ ਤੇ ਬਹਿ ਜਾਓ। ਇਹ ਮੈਂ ਦੇਖਿਆ ਮੁੰਡਾ ਚਾਰ ਪੰਜ ਪ੍ਰੋਗਰਾਮ ਤੇ ਸਾਡੇ ਤਕਰੀਬਨ ਆਉਂਦਾ ਹੀ ਆ ਇਹ। ਉਹ ਬਹਿ ਜਾ। ਫਿਰ ਪਤਾ ਕੀ ਹੈ, ਜਾਂ ਅਸੀਂ ਪ੍ਰੋਗਰਾਮ ਬੰਦ ਕਰ ਦੇਣੇ 2 ਮਿੰਟ ਲਈ, 10 ਮਿੰਟ ਲਈ। ਲਓ ਭਾਈ ਲਓ, ਹੁਣ ਇਹਦੇ ਨਾਲ ਗੱਲ ਕਰਨੀ ਪਊ, ਮੈਨੂੰ ਵੀ ਇਹਦੇ ਲੋਟ ਹੋਣਾ ਪਊਗਾ।
ਜ਼ੋਰਦਾਰ ਤਾੜੀਆਂ ਮਾਰਦੇ ਇਸ ਵੀਰ ਲਈ। ਸਾਡੇ ਰੂਬਲ ਸੰਧੂ ਜੀ USA ਤੋਂ, ਅਮਰੀਕਾ ਤੋਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਭੇਜਿਆ ਜਾ ਰਿਹਾ ਹੈ ਔਰ ਸ਼ੁਕਰਗੁਜ਼ਾਰ ਹਾਂ ਸਾਡੇ ਤਰਸੇਮ ਚੋਲਾ ਸਾਹਿਬ ਔਰ ਸਾਡੇ ਜੋਗਰਾਜ ਸਿੰਘ ਜੀ ਸਰਪੰਚ ਸਾਹਿਬ ਬਹਾਵਲਪੁਰ ਤੋਂ, ਬਾਈ ਗੁਰਪ੍ਰੀਤ ਯੂਕੇ, ਗੁਰਮੁਖ ਸਿੰਘ ਜੀ ਖਜ਼ਾਨਚੀ ਸਾਹਿਬ ਔਰ ਸਾਡੇ ਗੁਰਜੀਤ ਬਿੱਟੂ ਬਾਈ ਪ੍ਰਧਾਨ ਜੀ, ਹਰਮੀਤ ਸਿੰਘ ਜੀ ਮੈਂਬਰ ਸਾਹਿਬ, ਜਗਤਾਰ ਸੰਧੂ ਜੀ ਮੈਂਬਰ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ੁਕਰਗੁਜ਼ਾਰ ਹਾਂ ਸਾਡੇ ਹਰਪਾਲ ਸਿੰਘ ਜੀ ਦੁਬਈ ਵਾਲੇ ਮੀਤ ਪ੍ਰਧਾਨ, ਹੀਰਾ ਸਿੰਘ ਜੀ ਮੈਂਬਰ, ਤਲਵਿੰਦਰ ਜੀ, ਸੁਖ ਸੰਧੂ, ਗੁਰਪ੍ਰੀਤ ਸਿੰਘ ਜੀ, ਜਗਤਾਰ ਢਿੱਲੋਂ ਜੀ, ਗੁਰਵਿੰਦਰ ਸਿੰਘ ਜੀ, ਡਾਕਟਰ ਗੁਰਸਾਹਿਬ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੰਗਰੇਜ਼ ਸਿੰਘ ਜੀ ਵੱਲੋਂ 500 ਰੁਪਏ ਮਾਣ। ਬਾਈ ਜਗਦੇਵ ਬਰਾੜ, ਇਹਨਾਂ ਵੱਲੋਂ ਬਹੁਤ ਸਾਰਾ ਮਾਣ। ਪੂਰਨ ਸਿੰਘ ਜੀ ਸਾਡੇ ਲੰਬੜਦਾਰ ਸਾਹਿਬ, ਉਹਨਾਂ ਦੇ ਨਾਲ ਬਾਈ ਗੁਰਪ੍ਰੀਤ ਪੰਜਾਬ ਪੁਲਿਸ ਤੋਂ, ਮੋਹਕਮ ਵਾਲੇ ਤੋਂ, ਉਹਨਾਂ ਦੇ ਵੱਲੋਂ ਸਪੈਸ਼ਲ 500 ਰੁਪਏ ਮਾਣ ਭੇਜੇ ਗਏ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ। ਹਰਨੇਕ ਸਿੰਘ ਜੀ ਨੇਕੀ ਸਾਡੇ ਦੜੌਲੀ ਵਾਲੇ, ਉਹਨਾਂ ਦੇ ਦੋਸਤ ਮਿੱਤਰ ਨੇ ਜਿਹੜੇ ਇਹ ਪਰਫਾਰਮ ਕਰ ਰਹੇ। ਇੱਕ ਵਾਰ ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਜੀ। ਬਹੁਤ ਬਹੁਤ ਧੰਨਵਾਦ। ਵੀਰ ਦੀ ਹੌਸਲਾ ਅਫਜ਼ਾਈ ਲਈ ਤਾੜੀਆਂ ਜ਼ਰੂਰ ਮਾਰ ਦਿਓ। ਜਿਮਨਾਸਟਿਕ ਵਰਗਾ ਸਰੀਰ ਹੈ ਸਾਡੇ ਵੀਰ ਦਾ।
ਜਗਦੇਵ, ਕਿਤੇ ਬਾਈ ਦੀ ਲੱਤ ਥੱਲੇ ਨਾ ਜੇ, ਮਾੜਾ ਸਾਈਡ ਤੇ ਹੋ ਕੇ ਲੰਘਿਆ ਕਰੋ ਯਾਰ। ਬਈ ਮੁੰਡੇ ਲਈ ਤਾੜੀਆਂ ਮਾਰ ਦੇ ਇੱਕ ਵਾਰੀ ਖੁੱਲ ਕੇ। ਟਰੱਕ ਦੀ ਕਮਾਣੀ ਵਾਂਗੂ ਸਰੀਰ ਮੁੜਦਾ ਬਾਈ, ਦੇਖ ਲਓ ਮੁੰਡੇ ਦਾ। ਮੈਂ ਕਹਿੰਦਾ ਕਿਤੇ ਇਹ ਬੱਚਾ ਕਿਸੇ ਚੰਗੀ ਅਕੈਡਮੀ ਦੇ ਵਿੱਚ ਕਿਸੇ ਚੰਗੇ ਕੋਚ ਦੇ ਕੋਲੇ ਚਲਿਆ ਜਾਵੇ ਤਾਂ ਬਹੁਤ, ਮੇਰੇ ਵੱਲੋਂ ਬਾਈ ਨੂੰ ਰਾਏ ਆ ਇਹ ਵੀ ਅੱਛੇ ਕੋਚ ਦੇ ਕੋਲੇ ਚੱਲਣ, ਜਦੋਂ ਬਹੁਤ ਇਹਨੇ ਕਾਮਯਾਬੀ ਹਾਸਲ ਕਰਨੀ ਹੈ ਮੇਰੇ ਛੋਟੇ ਭਾਈ ਨੇ। ਤਾੜੀਆਂ ਮਾਰਦੇ ਯਾਰ, ਦੇਖ ਲਓ ਸਰੀਰ ਦੇ ਵਿੱਚ ਫਲੈਕਸੀਬਿਲਿਟੀ ਦੇਖੋ ਕਿੰਨੀ ਆ, ਐਨ ਲਚਕ ਹੈ ਪੂਰੀ ਸਰੀਰ ਦੇ ਵਿੱਚ। ਆਪਾਂ ਮਾੜਾ ਜਿਹਾ ਐਂ ਕਰ ਲਓ, ਆਪਣੀ 2 ਮਿੰਟ 'ਚ 2, 4, 5 ਨਾੜਾਂ ਚੜ ਜਾਣਗੀਆਂ। ਮੁੜ ਕੇ ਬੰਦਾ ਕਹੀ ਜਾਂਦਾ ਯਾਰ ਆਏ ਹਾਏ ਮੈਂ ਐਵੇਂ ਪੰਗਾ ਲੈ ਬੈਠਾ ਯਾਰ। ਮੁੰਡੇ ਲਈ ਤਾੜੀਆਂ ਮਾਰੋ ਵੀ ਖੁੱਲ ਕੇ। ਲੈ ਵੀ ਹੋ ਗਿਆ ਪੁੱਤਰਾ ਕੰਮ ਓਕੇ ਵੀ, ਤਾੜੀਆਂ ਮਾਰੋ ਵੀ ਤਾੜੀਆਂ। ਮੈਂ ਬ੍ਰੇਕ ਲਾਤੀ, ਮੈਂ ਕਿਹਾ ਯਾਰ ਪਹਿਲਾਂ ਮੁੰਡਾ ਕੋਈ ਗੱਲ ਨਹੀਂ, ਕਿਉਂਕਿ ਅਸੀਂ ਇਹਨੇ ਚ ਚਾਹ ਦਾ ਕੱਪ ਪੀ ਲਿਆ। ਬਈ ਤਾੜੀਆਂ ਜ਼ੋਰਦਾਰ ਖਿੱਚ ਕੇ ਮਾਰਦੇ ਮੁੰਡੇ ਲਈ, ਕਿਉਂਕਿ ਕਿਸੇ ਦਾ ਧੀ ਪੁੱਤ ਹੈ। ਸੋ ਬਾਈ ਦੀ ਬੱਚੇ ਦੀ ਹੌਸਲਾ ਅਫਜ਼ਾਈ ਵੀ ਜ਼ਰੂਰ ਕਰ ਦਿਓ, ਤੁਹਾਡੇ ਕੋਲੇ ਆਊਗਾ, ਕਰ ਦਿਓ। Thank you, ਮਿਹਰਬਾਨੀ। ਹਾਂਜੀ ਹਾਂਜੀ, ਸਾਡੇ ਟਹਿਲ ਸਾਊਂਡ ਜਿਨ੍ਹਾਂ ਦੀ ਬਦੌਲਤ ਆਏ ਆ, ਉਹਨਾਂ ਦੇ ਨਾਲ ਸਾਡੇ ਬਾਪੂ ਜੀ ਬੈਠੇ ਆ। ਬਾਪੂ ਜੀ ਤੁਸੀਂ ਸਾਡੇ ਕੋਲੇ ਚੱਲ ਕੇ ਨਹੀਂ ਆਏ, ਆ ਜਾਇਆ ਕਰੋ, ਗੇੜਾ ਗੂੜਾ ਦੇ ਦਿਆ ਕਰੋ। ਮਾਇਆ ਤੁਰਦੀ ਫਿਰਦੀ ਚੰਗੀ ਲੱਗਦੀ ਹੈ, ਕਦੇ ਐਸ਼ ਬਨੇਰੇ ਤੇ, ਕਦੇ ਔਸ਼ ਬਨੇਰੇ ਤੇ। ਗਾਣਾ ਬਜ਼ੁਰਗਾਂ ਦਾ, ਜੈਲਾ ਬੁੜਾ ਤੇ ਮੁਖਤਿਆਰ ਕੌਰ ਆਪਸ ਵਿੱਚ ਗੱਲਾਂ ਕਰਦੇ ਆ, ਕਬੀਲਦਾਰੀ ਦੀਆਂ ਗੱਲਾਂ ਕਰਦੇ ਆ। ਬਾਈ ਗਾਣੇ ਨੂੰ ਟਿਕਾ ਕੇ ਸੁਣਿਓ, ਇਹੋ ਜਿਹਾ ਗਾਣਾ ਤੁਹਾਨੂੰ ਸੁਣਨ ਨੂੰ ਮਿਲਣਾ ਨਹੀਂ ਕਿਤੇ, ਜਿਹੜਾ ਮੈਂ ਗਾਣਾ ਪੇਸ਼ ਕਰਨ ਲੱਗਿਆ ਬਜ਼ੁਰਗਾਂ ਦਾ ਖਾਸ ਕਰਕੇ। ਅੱਜ ਕੱਲ ਜਿਹੇ ਜਿਹਾ ਬੰਦਾ ਲਿਖੀ ਜਾਂਦੇ ਉਹੋ ਜਿਹਾ ਗਾਈ ਜਾਂਦੇ, ਜਿਹੇ ਜਿਹੀ ਨੰਦੋ ਬਾਹਮਣੀ ਉਹੋ ਜਿਹਾ ਘੁੱਦੂ ਜੇਠ, ਉਵੇਂ ਕੰਮ ਚੱਲੀ ਜਾਂਦਾ। ਇਸ ਕਰਕੇ ਗਾਣੇ ਉਹ ਵੀ ਹੋਣੇ ਚਾਹੀਦੇ ਜਿਹੜੇ ਬੈਠ ਕੇ ਆਪਾਂ ਸੁਣ ਸਕਦੇ ਹਾਂ। ਲਓ ਜੀ ਗਾਣਾ ਜੈਲਾ ਬੁੜਾ ਤੇ ਮੁਖਤਿਆਰ ਕੌਰ ਆਪਸ ਵਿੱਚ ਗੱਲਾਂ ਕਰਦੇ ਆ, ਗੌਰ ਨਾਲ ਸੁਣੋ।
ਐ ਨਾ ਸੋਚੀ ਜੈਲਾ ਬੁੜਾ ਇੰਨੀ ਜਲਦੀ ਚ ਕੀ ਬਿੱਲਾ ਜਿਹਾ ਮਾਰ ਲਿਆ। ਅੱਜ ਜਿੱਦਣ ਦਾ ਪ੍ਰੋਗਰਾਮ ਬੁੱਕ ਹੋਇਆ ਆ, ਪਿੰਡ ਵਾਲਿਆਂ ਨੂੰ ਪਤਾ ਨਹੀਂ ਕਿਹਨੇ ਦੱਸਤਾ ਤੂੰ ਕੇਲਿਆਂ ਦੀ ਸ਼ੌਕੀਨ ਹੈ। ਇਹਨਾਂ ਨੇ ਤਾਂ ਟੋਕਰਾ ਭਰ ਕੇ ਰੱਖਿਆ ਪਿਆ, ਪਰ ਕੇਲੇ ਥੋੜੇ ਜਿਹੇ ਨਰਮ ਆ, ਲੱਕ ਜਿਹਾ ਘੱਟ ਖੜਦਾ। ਲਓ ਵੀ ਪਿੰਡ ਵਾਲਿਓ, ਭਾਈ, ਬੀਬੀਓ, ਭੈਣੋ, ਜੈਲਾ ਬੁੜਾ ਤੇ ਮੁਖਤਿਆਰ ਕੌਰ ਤੁਹਾਡੇ ਕੋਲੇ ਪ੍ਰੋਗਰਾਮ ਨਹੀਂ ਕਰਨਾ, ਇਸ ਤਾਂ ਆਪਣਾ ਢਿੱਡ ਫਰੋਲਣ ਆਇਆ ਭਾਈ। ਸਾਡੇ ਘਰ ਦੇ ਵਿੱਚ ਜੋ ਪ੍ਰੋਬਲਮ ਚੱਲਦੀ ਹੈ, ਬਜ਼ੁਰਗਾਂ ਦਾ ਸਤਿਕਾਰ ਕਰਿਆ ਕਰੋ, ਕਦੇ ਆਪਾਂ ਵੀ ਬਜ਼ੁਰਗ ਹੋਣਾ। ਵੀ ਟੈਲ ਸਾਊਂਡ ਈਕੋ ਥੋੜੀ ਜਿਹੀ ਘੱਟ ਰੱਖੀ। ਇੱਕ ਤਬਲਾ, ਇੱਕ ਢੋਲਕ, ਢੋਲ ਵਾਲਾ ਮੁੰਡਾ ਤੂੰ ਦਮ ਲੈ ਲਾ ਓਏ, ਬਾਜਾ ਤੇ ਬੈਂਜੋ ਆ ਲੈ, ਬਾਜੇ ਤੇ ਆ ਜਾ, ਬਾਜਾ ਘੈਂਟ ਜਿਹਾ ਬਾਜਾ ਵਜਾ ਦੇ ਕਰ। ਪੀ ਲੋ, ਪੀ ਲੋ, ਪੀ ਲੈ, ਪਾਣੀ ਪੀ ਲੈ, ਲੈ ਲਓ, ਲੈ ਲਓ, ਜਲ ਸੇਵਾ ਹੈ, ਜਲ ਸੇਵਾ। ਹਾਂਜੀ ਹਾਂਜੀ, ਠੰਡਾ ਪਾਣੀ ਆ, ਐ ਨਾ ਸੋਚੀ ਕਿਤੇ ਸਪਰੇਅ ਪਈ ਜਾਂਦਾ ਬਾਬਾ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖੜਾਵਾਂ ਨੀ। ਪਿੱਛੇ ਬਜ਼ੁਰਗ ਬੈਠੇ ਨੇ, ਖੁੰਡਿਆਂ ਵਾਲੇ ਬਾਬੇ ਬੈਠੇ ਆ। ਬਾਪੂ, ਤੁਹਾਡੇ ਵਾਸਤੇ ਗਾਣਾ ਬਜ਼ੁਰਗਾਂ ਦਾ ਖਾਸ ਕਰਕੇ।